ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house. ਉਮੀਦ ਰੱਖਦੇ ਹਾਂ ਵੀ ਤੁਸੀਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ ਜੀ। ਲੋ ਜੀ, ਆਪਾਂ ਕਰ ਰਹੇ ਹਾਂ ਆਪਣਾ ਵਲੌਗ ਨੂੰ ਇੱਥੋਂ ਹੀ ਸ਼ੁਰੂ। ਤੇ ਅੱਜ ਆ ਰਹੇ ਸੀਗੇ ਸਾਡੇ ਘਰ ਇੱਕ ਸਪੈਸ਼ਲ ਪਰਸਨ, ਉਹ ਆ ਗਏ।
ਸਤਿ ਸ਼੍ਰੀ ਅਕਾਲ ਮਾਸਟਰ ਜੀ। ਟਿਕ ਵੀ ਮਾੜਾ ਜਿਹਾ ਟਿਕ ਵੀ ਜਾਇਆ ਕਰੋ ਤੁਸੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਹੋਰ ਓਏ।
ਪਹਿਲਾਂ ਪਹਿਲਾਂ ਮੈਂ ਦੋ ਕੁ ਦਿਨ ਤੱਕ ਆਉਣਾ ਤਾਂ ਫਿਰ ਇਹਨੇ ਰੋਣ ਲੱਗ ਗਿਆ, ਕਹਿੰਦਾ ਅੱਜੇ ਜਾਣਾ, ਅੱਜੇ ਜਾਣਾ।
ਹੂੰ। ਚੱਲ ਵਧੀਆ।
ਮੈਂ ਕਿਹਾ ਚੱਲ ਫਿਰ ਚੱਲੀਏ।
ਹਾਂ, ਹੋਰ ਠੀਕ ਹੈ ਨਾ ਪਰਿਵਾਰ?
ਹਾਂ ਵਧੀਆ। ਫਿਰ ਦੁੱਧ ਦੱਧ ਦਾ ਵੀ ਟਾਈਮ ਹੋ ਰਿਹਾ ਤਾਂ ਹੁਣ ਸ਼ਾਮ ਨੂੰ ਫਿਰ ਉਹ ਛੱਡ ਕੇ ਮੁੜ ਗਏ।
ਚੱਲ।
ਪਤਾ ਲੱਗ ਰਿਹਾ ਜਿਵੇਂ ਰਾਤ ਹੋ ਗਈ।
ਹੈਲੋ।
ਸਾਡੇ ਤਾਂ ਜਦੇ ਆ ਜਾਂਦੀ ਆ।
ਹੈਂ। ਸਤਿ ਸ਼੍ਰੀ ਅਕਾਲ ਬੀਬੀ।
ਨਾ ਤੂੰ ਤੁਰ ਕੇ ਆਈ ਆਂ?
ਹੋਰ ਤੁਰ ਕੇ ਆ ਗਈ, ਤੁਰ ਕੇ ਭੇਜਤਾ ਮੈਨੂੰ।
ਹਾਂ,
ਨਾ ਕੋਈ ਛੱਡ ਕੇ ਗਿਆ ਹੋਣਾ ਹੈ?
ਕਿੱਥੋਂ? ਸੜਕ ਤੋਂ।
ਹਾਂ।
ਹਾਏ।
ਹਾਂ, ਓਏ ਛੱਡ ਕੇ ਗਿਆ ਉਹ।
ਸਤਿ ਸ਼੍ਰੀ ਅਕਾਲ ਮਾਸੀ।
ਸਾਨੂੰ
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਆ?
ਵੀਰਾ ਤਾਂ ਆਪ ਛੇੜ ਰਿਹਾ, ਕਹਿੰਦਾ ਕੱਟਤੀ। ਮੈਂ ਕਿਹਾ ਹਾਂ ਕੱਟਤੀ।
ਅੱਛਾ।
ਮੈਂ ਦੇਖ ਰਹੀ ਸੀ, ਮੈਂ ਕਿਹਾ ਕੋਈ ਮਿਲ ਗਿਆ ਉਹਨੂੰ, ਗੱਲਾਂ ਕਰ ਰਹੀ ਹੈ ਖੜੀ, ਅਸੀਂ ਕੈਮਰੇ 'ਚ ਦੇਖ ਰਹੇ ਸੀ।
ਅੱਛਾ।
ਮੈਂ ਕਿਹਾ ਪਤਾ ਨਹੀਂ ਕੌਣ ਆ ਰਿਹਾ ਤੁਰਿਆ।
ਤੁਰੀ ਆਉਂਦੀ ਨੂੰ ਦੇਖ ਕੇ ਕਹਿੰਦਾ ਹੋਊਗਾ ਨਾ।
ਹਾਂ ਕੱਢਤੀ।
ਉਹ ਜੀ, ਹੁਣ ਆਪਾਂ ਕਰ ਰਹੇ ਹਾਂ ਕਚੋਰੀਆਂ ਦੀ ਤਿਆਰੀ। ਆ ਤਾਂ ਕਰਤਾ ਸੀ, ਬਾਕੀ ਨਵਰੂਪ ਨੂੰ ਲਾ ਲਿਆ ਨਾਲ ਵੀ ਇਹ ਕਰਾ ਦੂਗੀ।
ਮੈਂ ਕਿਹਾ ਤਾਂ ਮੈਂ ਕਰਾਨੀ ਆ, ਪਰ ਮੈਨੂੰ ਲਾਇਆ ਹੀ ਨਹੀਂ।
ਹੋਰ ਬੰਦਾ ਦੋ ਦਿਨ ਕੱਟਣਾ, ਦੋ ਦੋ ਹੋ ਗਿਆ ਵੀ ਕੰਮ ਕਰ ਲਈ, ਕਿਆ ਫਾਇਦਾ।
ਕਹਿੰਦੀ ਨਵਰੂਪ।
ਤੁਸੀਂ ਇੰਜੋਏ ਕਰੋ ਹੁਣ।
ਹਾਂ ਆ ਤਾਂ ਗੱਲ ਆ ਤਾਂ ਹੈ।
ਹੋਰ
ਨਵਰੂਪ ਕਹਿੰਦਾ, ਕਹਿੰਦੀ ਨਵਰੂਪ ਬਣਾਊਗੀ ਅੱਜ ਸਾਰੀਆਂ ਕਚੌਰੀਆਂ, ਇਹ ਬਣਾਊਗੀ ਅੱਜ।
ਪੀਜ਼ਾ ਬਣਾਉਣੇ ਹੀ ਨਹੀਂ ਆਉਂਦੀ।
ਕਿਉਂ ਸਿੱਖ ਕੰਮ, ਹੁਣ ਤੂੰ ਵੱਡੀ ਹੋ ਗਈ, ਹੁਣ ਤੂੰ ਛੋਟੀ ਨਹੀਂ ਰਹੀ ਹੈ ਨਾ ਮਾਸੜ ਜੀ?
ਹੂੰ, ਸਹੀ ਗੱਲ ਆ, ਇਹ ਤਾਂ ਕਰ ਲੈਂਦੀ ਆ।
ਸਹੀ ਗੱਲ ਆ।
ਤੇ ਮਾਸੜ ਨੇ ਇੱਧਰ ਪ੍ਰਾਂਤ ਕਰੀ ਆ ਵਿਹਲੀ ਪੰਜੀਰੀ ਵਾਲੀ।
ਅੱਜ ਇਹ ਵਲੌਗਰ ਬਣਾ ਬਣਾ ਰਹੇ ਨੇ ਸਾਰੇ ਵਲੌਗ, ਇਹਨਾਂ ਨੂੰ ਕਹੇ ਹੋਏ ਨੇ ਕਿ ਸਵੇਰ ਦੇ ਮੈਂ ਕੰਮ ਕਰ ਰਿਹਾ, ਕਦੇ ਕੱਪੜੇ ਧੋ ਲਏ, ਕਦੇ ਕੀ ਕਰ ਲਿਆ।
ਵਲੌਗ ਬਣਾਉਣਾ ਵੀ ਇੱਕ ਕੰਮ ਹੈ, ਬਹੁਤ ਔਖਾ ਕੰਮ ਆ।
ਬਹੁਤ ਔਖਾ ਹੈ। ਹੋਰ ਜਿਵੇਂ ਹੁਣ ਮੈਂ ਪੰਜੀ,
ਸਭ ਤੋਂ ਜ਼ਿਆਦਾ ਔਖਾ ਕੰਮ ਕਰਨਾ ਸੌਖਾ ਵਲੌਗ ਬਣਾਉਣਾ ਬਹੁਤ ਔਖਾ।
ਸਹੀ ਗੱਲ ਹੈ। ਹੋਰ ਇੱਕ ਬੰਦਾ ਕੈਮਰਾ ਫੜ ਇੱਕ ਬੰਦਾ ਕੰਮ ਕਰੇ, ਬਹੁਤ ਔਖਾ ਲੱਗਦਾ। ਇੱਕ ਦਿਨ ਮੈਂ ਬਰਗਰ ਬਣਾਇਆ, ਵੀਡੀਓ ਪਾਈ ਹੋਈ ਨਹੀਂ ਗਈ ਹਜੇ ਤੱਕ ਮੇਰੇ ਤੋਂ।
ਹੋਰ ਹੈ
ਉਹ ਬਣਾਈਏ ਬਹੁਤ ਔਖੀ ਸੀਗੀ, ਆਪੇ ਟੋਪੀ ਵੀਡੀਓ ਨਹੀਂ ਪਾਈ।
ਬਰਗਰ ਖਾ ਲਏ ਪਰ ਵੀਡੀਓ ਨਹੀਂ ਪਾਈ।
ਹੋਰ
ਲੋ ਜੀ, ਆਟਾ ਗੁੰਨ ਲਿਆ। ਆਟਾ ਪਲੇਟ 'ਚ ਲੈ ਕੇ ਜਾਣਾ ਕਿ ਪਰਾਤ 'ਚ?
ਬਸ ਇਹਦੇ ਵਿੱਚ ਠੀਕ ਹੈ ਦੀਦੀ, ਫਿਰ ਦੂਜਾ ਆਟਾ ਵੀ ਗੁੰਨਣਾ ਹੋਊਗਾ ਨਾ, ਤਾਂ ਕਰਕੇ
ਹਾਂ,
ਉਰੇ ਪਿਆ ਰਹਿਣ ਦੇ ਉਰੇ।
ਪਰਾਤ ਮੈਂ ਪਹਿਲੇ ਕਰ।
ਮੈਂ ਹੱਥ ਵੀ ਜਾਣਗੀ।
ਆਟਾ ਦੇਖੋ ਕਿੰਨਾ ਸੋਹਣਾ ਗੁੰਨਿਆ, ਐਨ ਮੁਲੇਮ, ਕੋਈ ਗੱਠ ਨਹੀਂ ਦਿਖ ਰਹੀ ਗਲੀ ਹੋਈ। ਇੱਧਰ ਆਲੂਆਂ ਦਾ ਮਸਾਲਾ ਤਿਆਰ ਹੋ ਗਿਆ। ਹੁਣ ਅਸੀਂ ਹਨੇਰਾ ਹੋ ਰਿਹਾ ਏ, ਬਾਹਰ ਲੈ ਕੇ ਚੱਲੇ ਆ। ਦੇਖੋ ਦਿਨ ਛਿਪ ਗਿਆ।
ਨਹੀਂ, ਇੰਨਾ ਨਹੀਂ ਹਨੇਰਾ ਹੁੰਦਾ, ਇੰਨਾ ਨਹੀਂ ਹਨੇਰਾ।
ਇਸ ਟਾਈਮ ਤਾਂ ਸਾਡਾ ਕੰਮ ਨਿਬੜਿਆ ਹੁੰਦਾ।
ਅੱਛਾ, ਅਸੀਂ ਲੇਟ ਕਰਦੇ
ਹੋਰ
ਅਸੀਂ ਥੋੜਾ ਲੇਟ ਕਰਨ ਲੱਗ ਗਏ।
ਫਿਰ ਵਿਹਲੇ ਨਾ ਤਾਂ ਉਹ ਆਉਂਦੀ ਆ, ਨੀਂਦ ਆਉਂਦੀ ਆ ਨਾ ਫਿਰ। ਉਹ ਤਾਂ ਅਸੀਂ ਟੀਵੀ ਲਾ ਲੈਂਦੇ ਆ।
ਹੋਰ ਕਿੰਨਾ ਟਾਈਮ ਹੋ ਗਿਆ?
ਹਾਂ,
ਸਾਢੇ ਪੰਜ ਹੋਏ ਨੇ ਹਜੇ ਤਾਂ।
ਫਿਰ ਗੁਰਵਿੰਦਰ ਹਰਵੀਰ ਉਹਨਾਂ ਦਾ ਫੋਨ ਆਇਆ।
ਫਿਰ ਨਾਲ ਅੱਛਾ, ਫਿਰ ਨਾਲ ਦੀ ਨਾਲ ਖਾਈ ਜਾਂਦੇ ਹੋ?
ਚੱਲ ਵਧੀਆ, ਫਿਰ ਤਾਂ ਗਰਮ ਗਰਮ ਖਾਈ ਜਾਂਦੇ।
ਹੋਰ ਤੁਸੀਂ ਹੁਣ ਦੇਖਿਓ, ਤੁਸੀਂ ਬੈਠੇ ਕਿ ਅਸੀਂ ਦੇਈ ਜਾਵਾਂਗੇ, ਭਾਬੀ ਬਣਾਈ ਜਾਊਗੀ।
ਠੀਕ ਹੈ।
ਇਹ ਚੋਂ ਉਹ ਆਟਾ ਵੀ ਫਿਰ ਮਿੱਠਾ ਵੀ ਗੁੰਨ ਲੈਂਦੇ ਪਹਿਲਾਂ ਨਾ, ਫਿਰ ਅੱਗੇ ਜਾ ਕੇ ਉਹ ਕਰ ਲਓ ਪਹਿਲਾਂ ਮਿੱਠਾ।
ਕਿੰਨਾ ਮਿੱਠਾ ਆਟਾ, ਕਿੰਨਾ
ਮੈंने ਅੱਗ ਜਾਣਦਾ। ਚੱਲ ਅੱਜ
ਮਿੱਠਾ ਆਟਾ ਕਿੰਨਾ?
ਚਲੋ ਇੱਧਰ ਨੂੰ ਹੋ ਕੇ ਬਣਾ ਲਓ। ਲੋ ਜੀ, ਅਸੀਂ ਮਿੱਠਾ ਆਟਾ ਗੁੰਨ ਰਹੇ ਹਾਂ ਹੁਣ। ਕਚੌਰੀਆਂ ਦਾ ਤਾਂ ਇੱਧਰ ਸਮਾਨ ਹੋ ਗਿਆ ਤਿਆਰ। ਬਸ ਅਸੀਂ ਤਾਂ ਇਸ ਟਾਈਮ ਤਾਂ ਨਾ ਸਾਡਾ ਕੰਮ ਨਿਬੜ ਜਾਂਦਾ, ਵਿਹਲੇ ਹੋ ਜਾਂਦੇ ਆ।
ਫਿਰ ਅਸੀਂ ਮੈਂ ਉਧਰ ਧਾਰਾਂ ਧੁਰਾਂ ਚੋ ਕੇ ਆਈ ਹਾਂ ਨਾ।
ਹੂੰ ਫਿਰ ਐ ਸਾਜਰੇ ਨਵੇੜ ਕੇ ਬਾਹਰ ਹਨੇਰਾ ਹੋ ਜਾਂਦਾ ਏ, ਉਹ ਭੁੰਡੀਆਂ ਜਿਹੀਆਂ ਨਹੀਂ ਪਈ ਜਾਂਦੀਆਂ, ਤਾਂ ਕਰਕੇ ਸਾਜਰੇ ਨਵੇੜ ਲੈਂਦੇ ਆ।
ਹਾਂ ਹਾਂ। ਚਲੋ।
ਚਲੋ ਹੁਣ ਚੱਲੀਏ ਬਾਹਰ। ਦੇਖੀ ਦੇਖੀ,
ਚਲੋ ਮੈਂ ਕਿੱਥੇ ਬੈਠਾ, ਮੈਂ ਕੱਢਾਂ ਪੇੜੇ ਹਨਾ ਭਾਬੀ?
ਇੱਧਰਲੀ ਸਾਈਡ ਪੇੜੇ ਤਾਂ ਨਿਕ
ਹਾਲੇ ਤਾਂ ਪਹਿਲਾਂ ਗੁਲਗੁਲੇ।
ਅੱਛਾ, ਪਹਿਲਾਂ ਗੁਲਗੁਲੇ।
ਇਹਦੇ ਪੇੜੇ ਨਹੀਂ ਨਿਕਲਦੇ,
ਗੁਲਗੁਲੇ
ਠੀਕ ਹੈ ਠੀਕ ਹੈ, ਓਕੇ ਓਕੇ ਓਕੇ, ਬਸ ਠੀਕ ਹੈ,
ਇਹਦੇ ਪੇੜੇ ਨਹੀਂ ਨਿਕਲਦੇ। ਆ ਤਾਂ ਅਸੀਂ ਗੋਲ ਗੋਲ ਪਾਉਣੇ ਆ, ਗੋਲ ਗੋਲ ਛੋਟੇ ਛੋਟੇ। ਇਹਦੇ ਪੇੜੇ ਨਹੀਂ ਨਿਕਲਦੇ। ਪਹਿਲਾਂ ਤਾਂ ਗੋਲ ਗੋਲ।
ਬਸ ਠੀਕ ਹੈ ਫਿਰ।
ਅੱਛਾ, ਪਹਿਲਾਂ ਐਵੇਂ ਗੋਲ ਗੋਲ ਘੁਮਾ ਕੇ ਪਾਉਣੇ ਤੇ ਐਵੇਂ ਪਾਉਂਦੇ ਹੁੰਦੇ ਆ।
ਹੂੰ ਐਂ ਕਰਕੇ ਐਂ ਦੱਬ ਕੇ।
ਹੈ ਫਿਰ ਉਹ ਤਾਂ ਵੀਡੀਓ 'ਚ ਦਿਖਾਉਣੇ ਤੇ ਮੈਂ ਆਪਣਾ ਹੀ ਉਹ ਕਰਤਾ
ਆ ਚੱਕੀ ਆ ਗਗਨ, ਆ ਚੱਕੀ ਰਾਤ
ਕਿਆ
ਜਿਹੜੀ ਮੇਰੀ ਰੈਸਪੀ ਆ।
ਆ ਮੈਨੂੰ ਫੜਾ ਦੇ ਮਨਦੀਪ।
ਆ ਲਓ ਜੀ,
ਮੈਂ
ਹੋਈ ਆ।
ਮੇਰਾ ਕੰਮ ਤਾਂ ਫਿਰ ਬਾਅਦ ਚੋਂ ਆ ਹਨਾ, ਜਦ ਮੈਂ ਉਹ ਕੱਢਣੇ ਨੇ।
ਇਹਦੇ ਤੇ ਹੀ ਕੱਢੋਗੇ ਹੈ?
ਹਾਂ।
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਇਹਨੂੰ ਇੱਧਰ ਹੀ ਰੱਖ ਦੇ ਪੁੱਤ, ਇੱਧਰ ਰੱਖ ਲਓ ਇਹਨੂੰ ਵੀ।
ਦਿਖਾ ਕੇ ਲਿਆ ਜਿਹੜੇ ਉਹਦਾ ਨਾਟਕ ਜਿਹਾ ਨਹੀਂ ਆਉਂਦਾ ਮਨਦੀਪ।
ਮੈਂ ਛੋਟੇ ਹੁੰਦੇ ਗਈ ਹਾਂ, ਜਦ ਪਤਾ ਨਹੀਂ ਕਿਸੇ ਦਾ ਵਿਆਹ ਸੀਗਾ, ਫਿਰ ਆਪਾਂ ਗਏ ਸੀਗੇ। ਮੈਂ ਦਰਸ਼ਨ ਵੀਰ ਨਾਲ ਗਈ ਤੀ, ਅਮਨ ਤੀ, ਨਵੂ ਨਹੀਂ ਸੀ ਉਸ ਟਾਈਮ।
ਜਾਂ ਮੈਨੂੰ ਲੈਣ ਜਾਣਾ ਹੁੰਦਾ ਹੁੰਦਾ ਤੇਰਾ ਵੀਰਾ, ਜਦ ਵੀ ਤੂੰ ਜਾਂਦੀ ਹੁੰਦੀ ਸੀ।
ਮੈਂ ਤਾਂ ਕਿਸੇ ਟਾਈਮ ਹੁੰਦੀ ਹੀ ਨਹੀਂ ਸੀ।
ਹੂੰ ਜਾਂ ਜਾਂਦੀ ਮੈਨੂੰ ਦੋ ਤਿੰਨ ਦੋ ਕੁ ਵਾਰ ਯਾਦ ਆ ਉਸ ਟਾਈਮ ਆ, ਪਤਾ ਨਹੀਂ ਤੁਹਾਡੇ ਘਰ ਦੇ ਕੋਲ ਹੀ ਕਿਸੇ ਦਾ ਘਰ ਸੀ, ਉੱਥੇ ਕਮਰੇ 'ਚ ਸੁੱਤੀ ਸੀਗੀ ਮੈਂ, ਮੈਨੂੰ ਯਾਦ ਹੈ
ਸਾਡੀ ਫੋਟੋ ਥੋੜਾ ਜਿਹਾ ਮਾਸੀ ਐਵੇਂ ਹੀ ਕਰ ਲੈ। ਪੀੜੀ ਇੱਧਰ ਨੂੰ ਮੂੰਹ ਕਰ।
ਨਾ ਵੇ ਲਿਆ ਓਏ ਪਲੇਟ ਵੀ ਤੂੰ ਕਹਿੰਦਾ ਸੀ।
ਇੰਨੇ ਕੁ ਗੱਲਾਂ।
ਖਿੱਚੋਗੀ ਆ ਕੇ ਸਾਰੇ ਵਿੱਚ।
ਗੋਲ ਗੋਲ
ਨੀਤੂ, ਤੂੰ ਵੀ ਖਿੱਚ ਲੈ।
ਖਿੱਚ ਲਈ ਖਿੱਚ ਲਈ ਦੀ ਮੈਂ।
ਐਵੇਂ ਨਹੀਂ, ਸਾਹਮਣੇ ਤਾਂ ਬਿਲਕੁਲ ਠੀਕ ਆ, ਕੱਚਾ ਹੀ ਨਰਮ ਤਾਂ ਵਿੱਚ ਤੇ ਬਸ।
ਖਿੱਚੀ ਖਿੱਚੀ, ਸਾਰੇ ਸਟੇਕਸ ਆਏ ਨੇ ਜੀ।
ਵਿੱਚ ਖਿੱਚੀ ਆ। ਹਾਂ, ਲਿਆਈ। ਆਹ ਦੇਖੋ,
ਉਹਦੇ ਦਰਸ਼ਨ ਵੀਰੇ ਨੂੰ ਵੀ ਦੇਖਾ ਕੇ ਆਇਆ, ਕਹਿੰਦਾ ਵਧੀਆ ਹੋਇਆ।
ਥੋੜਾ ਜਿਹਾ ਪਿੱਛੇ ਖੜ ਕੇ ਹੋਣਾ। ਬਸ ਠੀਕ ਆ, ਕੋਈ ਨਾ।
ਆ ਵੀ ਤਾਂ ਐਡੀ ਕੀ ਆ, ਮਾੜਾ ਫਰਕ ਆ।
ਇਹ ਦੂਜੇ ਲੋਟ ਆ, ਉਹ ਦੂਜੇ ਲੋਟ।
ਗੁਲਗੁਲੇ ਅਸੀਂ ਹੋਰ ਰਾੜ ਲਏ ਕਿਉਂਕਿ ਵਿੱਚੋਂ ਨਰਮ ਸੀਗੇ।
ਹਾਂ, ਜਣੀ ਆ ਵੀ ਇਹਦਾ ਫਰਕ ਆ, ਇਹ ਥੋੜੀ ਮੈਨੂੰ ਵਧੀਆ ਚ ਲੱਗਦੀ ਆ। ਆਪਾਂ ਨੇ ਪਤਾ ਨਹੀਂ ਕਿੱਥੋਂ ਲਈ ਤੀ ਯਾਰ, ਘਟੀਆ ਜੀ ਇਹ। ਮੇਰੇ ਤਾਂ ਕੁਝ ਜ਼ਿਆਦਾ ਜਾਂ ਨਹੀਂ ਦਿਮਾਗ 'ਚ ਆ ਰਿਹਾ।
ਛੋਟੀ ਆ,
ਮੇਰੇ ਸਾਰਾ ਕੁਛ ਯਾਦ ਆ ਜੀ।
ਕੁਆਲਿਟੀ ਵਧੀਆ ਏ, ਛੋਟੀ ਆ।
ਇਹ ਵੀਰੇ ਹੁਣੀ ਲੈ ਕੇ ਆਏ ਸੀਗੇ।
ਹਾਂ
ਗੁਰਵਿੰਦਰ ਉਹਨੇ ਬਸ ਫਿਰ ਉਹੀ ਗੱਲ ਆ, ਤਾਂ ਹੀ ਮੈਂ ਮੈਨੂੰ ਮੇਰੀ ਖਰੀਦ ਲੱਗਦੀ ਨੀ ਰਹੀ।
ਹੂੰ।
ਕਹਿਣਗੇ ਫੂਕੇ ਹੋਏ ਗੁਲਗੁਲੇ
ਹਾਂ
ਲਓ ਜੀ, ਆ ਆ
ਕ੍ਰਿਸਪੀ ਦੇ ਰਹੀ ਆ।
ਹਾਂ, ਜਦ ਮੈਂ ਕਰੀ ਅੱਜ
ਬਾਈ ਬਲੌਕਰ ਅੱਜ ਸਾਡੇ ਆਇਆ।
ਨਾ ਹਾਂ, ਅਸੀਂ ਤਾਂ ਇਹੋ ਜਿਹੀ ਖਾਂਦੇ ਆ,
ਫੇਰ ਵਾਲਾ
ਨਾ ਉਹ ਕਹਿੰਦੇ ਮੈਂ ਬਸ਼ਰਮਾ ਦੀ ਫੁਸਕੀ
ਨਹੀਂ
ਕ੍ਰਿਸਪੀ।
ਜਾਣਾ ਤਾਂ ਡੋਲਦੀ।
ਆਹ ਤਾਂ ਡੋਲ ਡੋਲ ਖਾਂਦੇ ਆ।
ਹਾਂ।
ਅਸੀਂ ਤਾਂ ਰਾੜ ਰਾੜ ਕੇ ਖਾਂਦੇ ਆ।
ਅਸਾਂ ਰਾੜ ਰਾੜ ਕੇ ਖਾਂਦੇ ਆ।
ਇਹ ਵਧੀਆ ਹੀ ਲੱਗਦੇ ਨੇ।
ਹੋਰ ਵਧੀਆ ਹੀ ਐ ਲੱਗਦੇ ਆ, ਇੰਨੇ ਕਰੰਚੀ ਪਏ ਆ ਨਾ। ਅੱਜ ਬੋਲੋ ਮਾਸੜ ਜੀ ਫੇਰ ਵੀ ਜਿਹਨੇ ਖਾਣੇ ਆ ਘਰੇ ਆ ਜਾਓ, ਕਿਉਂਕਿ ਜਾਨੂੰ ਵੀਡੀਓ ਜਾਂਦੀ ਆ, ਜਾਨੂੰ ਤਾਂ ਖਤਮ ਹੋ ਜਾਣਾ।
ਕੀ? ਹਾਂ ਬਾਈ, ਜਿਹਨੇ ਜਿਹਨੇ ਖਾਣੇ ਨੇ ਗੁਲਗੁਲੇ,
ਜਾਨੂੰ ਤਾਂ ਜਾਨੂੰ ਤਾਂ ਮੇਲਾ ਭਰ ਲੈਂਦਾ ਏ।
ਹੁਣ ਬਚੇ ਰਹਿਣਗੇ, ਉਹ ਖਾ ਲਿਓ।
ਜਿਹਨੇ ਗੁਲਗੁਲੇ ਖਾਣਾ ਕੱਲ ਤੱਕ ਆ ਸਕਦਾ,
ਕੱਲ ਤੱਕ।
ਜਦ ਤੱਕ ਹੀ ਬਚਣੇ ਨੇ।
ਹਾਂ, ਕੱਲ ਤੱਕ ਜਦ ਵੀਡੀਓ ਪਊਗੀ ਨਾ, ਬਸ ਤੁਰੰਤ ਆ ਜਾਓ ਬਸ।
ਕੱਲ ਤੱਕ ਆ ਜਾ।
ਗੁਲਗੁਲੇ ਵਿੱਚ ਗੁਲਗੁਲੇ ਵਿੱਚ ਸਾਰਾ ਕੁਝ ਪਾਇਆ, ਮਿੱਠਾ ਸੋਡਾ ਪਾਇਆ ਹੋਇਆ ਚੰਗੀ ਤਰ੍ਹਾਂ।
ਬਸ ਫੜ
ਆ ਲੀਲਾ ਸੀ
ਆ ਫੜ ਲਾ, ਆਹ ਪਿਆ।
ਨਾਲ ਤਾਂ ਮੈਨੂੰ ਬਹੁਤ ਡਿੱਕਾ ਲਾ ਰਹੀ ਆ ਹਨਾ।
ਉਹ ਪਰਾਂ ਕੀਤਾ ਵਾ, ਇੱਧਰ ਨੂੰ ਇੱਧਰ ਨੂੰ ਖਿੱਚ ਕੇ ਹੋ ਜਾਊਗਾ।
ਤੇਲ ਤਾਂ ਗਰਮ ਹੋ ਗਿਆ।
ਹਾਂ,
ਹੋ ਜਾਊਗਾ
ਮੈਂ ਕਹਿੰਦੀ
ਅੰਨੇ
ਥੋੜਾ ਜਿਹਾ।
ਉਹ ਬਾਲਟੀ ਇੱਧਰ ਨੂੰ ਤੱਕ ਦੇ।
ਅੰਨੇ ਉਹ ਆਟਾ ਕਿੱਥੇ ਪਿਆ?
ਨੀਲਾ ਨਾ ਉੱਪਰ ਤੇ
ਲਿਆਓ ਅੰਨੇ, ਮੈਂ ਭਰ ਕੇ
ਉਹ ਡੰਡਾ ਗਿਰੂਗਾ ਸ਼ਾਇਦ।
ਬਸ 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 ਇੰਨਾ ਕੁ ਕਰ ਦੇ।
ਅੰਨੇ
ਡੰਡਾ ਨਹੀਂ ਆਇਆ ਨਹੀਂ।
ਆ ਜ਼ਿਆਦਾ ਚੁਭ ਰਹੀ ਸੀ ਮੇਰੇ ਉਰੇ ਹੁਣ।
ਮੈਂ ਵੀ ਭਰ ਕੇ ਸੁੱਟਾਂ ਵਿੱਚ।
ਹਾਂ, ਇਹ ਤਾਂ ਇੱਧਰ ਕਰਿਆ ਵਾ।
ਲਿਆ ਵੀ ਕਰ ਪੇੜੇ।
ਹਾਂਜੀ ਭਾਬੀ, ਹੁਣ ਮੈਂ ਕੀ ਕਰਾਂ?
ਗੁਲਗੁਲੇ ਲਾ ਲਏ, ਕਚੌਰੀਆਂ ਦੀ ਵਾਰੀ ਆ ਹੁਣ।
ਜਿੰਨੇ ਹੱਥ ਜਾ ਜਿੰਨੇ ਹੱਥ ਜ਼ਿਆਦਾ ਲੱਗਦੇ ਨੇ ਉਨੇ ਮਿੱਠੇ ਪੈਂਦੇ ਨੇ, ਨਾਲੇ ਹੱਥ ਦੀ ਸਫਾਈ ਹੋ ਜਾਂਦੀ ਆ।
ਹੱਥ ਤਾਂ ਦੋਵੇਂ ਲੱਗੇ।
ਹੱਥ ਦੀ ਸਫਾਈ ਹੋ ਜਾਂਦੀ ਨਾ।
ਹਾਂਜੀ।
ਹਾਂ, ਵਧਾਉਣਾ ਪਊ।
ਆ ਮਾੜਾ ਜਿਹਾ ਤੇਲ ਗੇਰ ਦਿੰਦੇ ਆ ਸਾਈਡ ਤੇ ਹਨਾ, ਤੇਲ ਤਾਂ ਬਾਅਦ ਚ ਆਈ ਹੋ ਸਾਰਾ ਗੁਲਗੁਲਾ ਤਾਂ ਉਹ ਔਗੀ ਨੂੰ ਖਿਲਾਤਾ।
ਓਏ ਜੱਟੀ ਆਖ ਲਾ ਕੇ ਬੋਲਦਾ।
ਸਾਰਾ ਗੁਲਗੁਲਾ ਔਗੀ ਨੂੰ ਖਿਲਾਤਾ, ਔਗੀ ਨੂੰ ਬਿਮਾਰ ਕਰੂਗੀ।
ਨਵੂ, ਇੱਕ ਪਲੇਟ ਲੈ ਕੇ ਆਈ ਅੰਦਰੋਂ ਜਾਂ ਥਾਲ।
ਚਿੜ ਗਿਆ। ਅੰਨੇ ਨੂੰ ਤੇਲ ਦੇਖੋ ਉਧਰ।
ਤੇਲ ਫੂਕ ਰਿਹਾ, ਜ਼ਿਆਦਾ ਗਰਮ ਹੋ ਰਿਹਾ ਹੋਵੇ ਫੂਕ ਰਹੀ ਹੁੰਦੀ ਆ ਉਹ।
ਹੂੰ, ਮਿੱਠੀ ਆ ਵੀ।
ਬਸ ਕਰੋ, ਰੋਟੀ ਖਾਂਦੇ।
ਲਓ ਜੀ,
ਆ ਲਓ।
ਗੁਰਵਿੰਦਰ ਨੇ
ਸ਼ਾਹੀ ਡਿਨਰ ਉੱਪਰ ਕਚੌਰੀ।
ਆ ਥੱਲੇ ਕਾਜੂ ਨੇ, ਕਾਜੂ ਨਾਲ ਕਚੌਰੀ ਖਾਵਾਂਗੇ।
ਹਾਂ,
ਮੈਂ ਨਹੀਂ ਹੁਣ ਦੱਸ
ਆਓ ਬਣ ਬਣ ਆਉਂਦੀਆਂ ਨੇ ਤਾਜ਼ੀਆਂ।
ਯੂਵੀ
ਉਦੋਂ ਕਹਿੰਦੀ ਮੈਂ ਸਾਗ ਬਣਾ ਰਹੀ, ਮੈਨੂੰ ਦੱਸ ਪਤਾ ਮੈਂ ਸਾਗ ਬਣਾ ਰਹੀ ਹਾਂ।
ਇੱਧਰ ਦੇ ਨੇ।
ਕਿੰਨੇ ਮੈਨੂੰ
ਚਲੋ ਆਪਾਂ ਖਾ ਕੇ ਦੇਖਦੇ ਹਾਂ।
ਹਾਂ,
ਮੈਨੂੰ ਵੀ ਦਵੇ ਖਾਣ ਨੂੰ।
ਨਾ
ਹਾਂਜੀ, ਦਮਾ ਤੁਹਾਨੂੰ ਵੀ ਕੌਲੀ ਕੌਲੀ ਤੇ ਧਰ ਕੇ ਦਮਾ ਬੇਬੇ, ਕੌਲੀ ਤੇ ਧਰ ਕੇ ਦਮਾ।
ਤੈਨੂੰ ਕਿਹੜਾ ਡਾਕਟਰ ਦੇ ਦਿਖਾਉਣਾ ਵੀ ਜੀ ਨਾ ਢਾਈ ਦਿਨ।
ਡਾਕਟਰ ਨਹੀਂ ਮਿਲਣਾ ਹੈਗਾ।
ਖਾਣ ਨੂੰ ਤਾਂ ਜੀ ਕਰਦਾ ਪਰ ਹੁਣ ਡਰ ਲੱਗਦਾ।
ਅੱਛਾ, ਖਾਣੀ ਨਹੀਂ।
ਰਾਤ ਨੂੰ ਡਾਕਟਰ ਨਹੀਂ ਮਿਲਣਾ।
ਹਾਂ, ਤੇ ਕੱਲ ਨੂੰ ਸਵੇਰੇ ਲੈ ਲਈ ਬੀਬੀ।
ਲੈ ਬੇਬੇ ਮੰਗ ਰਹੀ, ਕਹਿੰਦੀ ਮੈਂ ਖਾਣਾ ਵੀ।
ਖਰਾਬ ਕਰੂਗੀ।
ਮੈਂ ਤਾਂ ਕੌਲੀ ਤੇ ਧਰ ਕੇ ਦੇਣ ਲੱਗੀ ਤੀ।
ਆਏ ਘੈਂਟ ਆ ਬਈ, ਮਿਰਚ ਮੁਰਚ।
ਹੈ ਬਹੁਤ ਵਧੀਆ ਹਰੀ ਮਿਰਚ ਪਾਈ ਵੀ ਆ।
ਨਵੂ, ਅਗਰ ਅਮਨ ਆਊਗੀ
ਜਿਹਨੇ ਕੁੱਟਿਆ ਜਦ
ਹਰੀ ਮਿਰਚ ਦੀ
ਮੈਂ ਤੈਨੂੰ ਦੱਸੂਗੀ, ਫਿਰ ਠੀਕ
ਬਾਲੀਆਂ
ਕੌਲੀ ਭਰੀ ਹੋਈ ਸੀ, ਕੌਲੀ ਭਰੀ ਹੋਈ ਸੀ ਸਾਰੀ।
ਆ? ਅਮਨ ਆਊਗੀ ਮੈਂ
ਕੌਲੀ ਭਰੀ ਵੀ ਨਹੀਂ ਮੈਂ ਨਹੀਂ
ਆਓ ਖਾਓ।
ਮੈਂ ਪਾ ਦਿੰਦੀ ਹਾਂ ਮਿਰਚਾਂ ਇਹ ਦੇਖੀ ਕਿੱਥੇ ਆ ਗਈ।
ਬਹੁਤ ਸਵਾਦ ਬਣੀ ਆ, ਬਹੁਤ ਸਵਾਦ ਆ।
ਮਿਰਚਾਂ ਥੋੜ੍ਹੀਆਂ ਮੈਂ ਦਈਆਂ।
ਮੈਂ ਦਹੀਂ ਲਿਆਂਦੀ ਆ ਅੰਦਰ ਤੇ।
ਇਹਦੀ
ਲਓ ਜੀ,
ਹਨੇਰਾ ਹੋ ਗਿਆ, ਦੱਸ ਦੋ
ਲਾਉਣੀ ਆਪਾਂ ਨੇ ਮੂਹਰੀ ਥੋੜੀ ਜਿਹੀ ਅੱਜ ਇਹ ਕੱਲ ਨੂੰ ਪਊਗੀ।
ਆਹ ਦੇਖ ਤਾਂ ਹਨੇਰਾ ਹੋ ਗਿਆ, ਦੇਖੀ ਇੱਧਰ।
ਨਾ ਤੁਸੀਂ। ਹਾਂ, ਹਨੇਰਾ ਨਹੀਂ ਹੋਇਆ, ਦੇਖੋ ਕਿੰਨਾ ਚੱਲਣਾ ਪਿਆ ਨਾ। ਮੇਰੇ ਫੋਨ 'ਚ ਤਾਂ ਜੰਮਾ ਹੀ ਨਹੀਂ ਆਉਂਦੀ ਵੀਡੀਓ। ਮੈਂ ਸਵੇ
ਫਿਰ ਲਿਆ ਇੱਕ ਲੱਖ ਵੀਹ ਹਜ਼ਾਰ ਉਹਦੇ ਦੇ ਨੇ।
ਤੁਸੀਂ ਦੇ ਦਿਓ, ਮੈਂ ਤਾਂ ਹੀ ਇੱਥੇ ਦੇ
ਦੇ ਤਾਂ ਮੈਂ ਦਊਂ।
ਦੇ ਮੈਨੂੰ ਫੋਨ।
ਨਾ ਪੈਸੇ ਤੂੰ ਮੈਨੂੰ ਫੜਾ ਦੇ।
ਹਾਂ, ਆਹੋ, ਮੈਂ ਐਂ ਕਿਹਾ ਵੀ ਫੋਨ ਮੈਂ ਦੇ ਦੂੰਗਾ, ਪੈਸੇ ਦੇ ਦੂੰਗੀ।
ਦੇ ਦੇ ਲਿਆ।
ਮੈਂ ਤਾਂ ਆਪ ਸਬਸਕ੍ਰਾਈਬਰਾਂ ਨੂੰ ਰਿਕੁਐਸਟ ਕਰੀ ਆ।
ਲਓ ਜੀ, ਮੰਤਰੀ ਕਹਿੰਦੇ ਤੀ ਲਾਈਟ ਲਾ ਦਿਓ, ਮੈਂ ਜੇ ਜੀਰਾ ਭੁੰਨਣਾ ਤਾਂ ਲਾਈਟ ਲਾ ਲੈਂਦੇ।
ਇਹਨੂੰ ਚੱਪ ਬੋਰਡ ਬਣਾਉਣੇ ਨੇ ਹੁਣ ਮੈਂ ਚੱਪ ਬੋਰਡ ਬਣਵਾਉਣੇ ਨੇ।
ਹਮ ਕਿਨੇ ਨੇ?
ਆ ਗਈ।
ਨਹੀਂ, ਇੱਧਰ ਨੂੰ ਨਹੀਂ ਆਈ।
ਇੱਧਰ ਨੂੰ ਨਹੀਂ ਆਈ।
ਲੋ ਜੀ, ਹਨੇਰਾ ਹੋ ਗਿਆ। ਕੀ
ਹਾਂ, ਬਹੁਤ ਹਨੇਰਾ ਹੋ ਗਿਆ ਹੁਣ।
ਹਨੇਰਾ ਹੋ ਗਿਆ ਤੇ ਮਾਸੀ ਹੋਣੀ ਹਜੇ ਲੱਗੇ ਹੋਏ ਨੇ।
ਚੱਲ ਗਗਨੀ ਨੂੰ ਤਾਂ ਬਹੁਤ ਭੁੱਖ ਲੱਗੀ ਦੀ ਵਿਚਾਰੀ ਨੂੰ।
ਅਸੀਂ ਤਾਂ ਖਾ ਲਈ, ਮੈਂ ਮਾਸੜ ਨੇ, ਤੇ ਹੁਣ ਮੈਂ ਯੂਵੀ ਨੂੰ ਦੇਣ ਚੱਲੀ ਐ। ਬਾਕੀ ਰਹੇ ਤੇ ਸਾਰੇ ਪਏ ਆ ਹਜੇ ਖਾਣ ਵਾਲੇ ਤਾਂ, ਹੈ ਨਾ ਭਾਬੀ?
ਹਾਂ,
ਸਾਰੇ ਬੈਠੇ ਆ।
ਮਾਸੜ ਨੇ ਵੀ ਖਾ ਲਈ, ਬੀਬੀ ਨੇ ਵੀ ਖਾ ਲਈ। ਇੱਧਰ ਅਸੀਂ ਦੋ ਰਹਿੰਦੇ ਆ, ਉੱਧਰ ਤਿੰਨ ਰਹਿੰਦੇ ਨੇ ਬਸ।
ਕਿੰਨੇ ਰਹਿੰਦੇ? ਛੇ ਛੇ ਕੁ ਜਣੇ ਤਾਂ ਰਹਿੰਦੇ ਆ।
ਬੱਚੇ ਨੇ, ਹਾਂ।
ਹਾਂ, ਬੱਚੇ ਰਹਿੰਦੇ ਆ।
ਨਬੂ ਤਾਂ ਇਹੋ ਜਿਹੀ ਇਹੋ ਜਿਹਾ ਹੀ ਹੁੰਦਾ।
ਨਿਆਣਿਆਂ ਦਾ ਖਾਣਾ ਪੀਣਾ ਹੀ ਇਹੋ ਜਿਹਾ ਹੁੰਦਾ। ਕਦੇ ਉਹ ਮਾੜੀ ਮਾੜੀਆਂ ਬੁਰਕੀਆਂ ਜਿਹੀਆਂ ਤੋੜਨੀਆਂ ਛੱਡਤੀਆਂ, ਤੋੜਨੀਆਂ ਛੱਡਤੀਆਂ ਹਨਾ।
ਮਨ ਤੇ ਆਈ ਆ ਉਹਦੀ, ਜੇ ਵਧੀਆ ਲੱਗੇ ਤਾਂ ਫਿਰ ਖਾ ਵੀ ਲੈਂਦੀ ਆ।
ਮੰਨਦੇ ਗੁਲਗੁਲੇ ਖਾ ਲੈਂਦੇ ਨੇ, ਗੁਲਗੁਲੇ ਖਾ ਗਏ। ਆ ਦੇਖੋ, ਹੁਣ ਬਸ ਨਿਬੜ ਗਿਆ ਨਾ,
ਬਸ ਹਾਂ।
ਹੂੰ, ਥੋੜਾ ਹੀ ਆ ਹੁਣ ਤਾਂ।
ਥੋੜਾ ਹੀ ਰਹਿ ਗਿਆ। ਪੂਰੇ ਲੈਟ ਆਂਦੇ ਨਾ ਤਾਂ ਫਿਰ
ਤੂੰ ਉਹਨੂੰ ਲੈ ਜਾ ਯੂਬੀ ਨੂੰ।
ਲਾਈਟ ਤਾਂ
ਮੈਂ
ਉਹ ਤਾਂ ਮੈਂ ਲੈ ਜਾਨੀ
ਨਹੀਂ ਲਾ ਰਹੇ ਹੈਗੇ, ਫਿਰ ਉਹ ਜੀ ਜੇ ਆਉਣ ਲੱਗ ਜਾਣਾ।
ਹਾਂ ਨਾ, ਤਾਂ ਹੀ ਅਸੀਂ ਸਾਜਰੇ ਲਾਈਟ ਬੰਦ ਕਰ ਦਿੰਦੇ ਆ।
ਹੋਰ ਉਹ ਵੀ ਖਾ ਲੂ ਵਿਚਾਰਾ। ਮੈਂ ਉਹਨੂੰ ਕਹਾਂ ਉਹ ਆ ਗਈ।
ਹਨੇਰਾ ਹੋ ਗਿਆ। ਸਮਾਨ ਤਾਂ ਅੰਦਰ ਰੱਖਿਆ ਏ ਸਾਰਾ।
ਬਸ ਹੋ ਗਿਆ ਭਾਬੀ ਦੀਦੀ।
ਅੱਛਾ, ਮੈਂ ਕਿਹਾ ਸਮਾਨ ਤਾਂ ਅੱਗੇ ਅੰਦਰ।
ਜੈ।
ਨਹੀਂ, ਅਸੀਂ ਵੀਡੀਓ 'ਚ ਦਿਖਾਉਣਾ ਤੇ ਵੀ ਅਸੀਂ ਨਹੀਂ ਲਗਾ।
ਅੱਛਾ ਨਾ, ਮੈਂ ਤੁਹਾਨੂੰ ਦਿਖਾਉਣੇ ਆ ਰਹੀ ਤੀ ਵੀ ਆਹ ਦੇਖੋ ਕਿੰਨਾ ਹਨੇਰਾ ਹੋ ਗਿਆ ਕਚੌਰੀਆਂ ਬਣਾਉਂਦਿਆਂ ਨੂੰ।
ਹੂੰ, ਯੈਸ।
ਮੈਂ ਪਾ ਕੇ ਲਈਆਂ ਆਲੂ ਵਾਲਾ ਮਸਾਲਾ।
ਕੀ ਬਾਤ ਹੈ।
ਮੇਰੇ ਤੇ ਨਾ ਕਚੌਰੀਆਂ ਚ ਨਿਗਰ ਨਹੀਂ ਰਹੀਆਂ ਜ਼ਿਆਦਾ, ਪਤਾ ਨਹੀਂ ਕਾਹਦੇ। ਮੈਂ ਆਲੂ ਆਲੂ ਖਾ ਰਹੀ ਹਾਂ, ਪਰ ਖਾ ਤਾਂ ਗਈ ਦੋ।
ਰੱਖਦਾ ਭਾਬੀ।
ਚੱਕ ਲੈ।
ਚਲੋ ਜੀ, ਨਿਬੜ ਗਿਆ ਕੰਮ।
ਇਹ ਤੇ ਅੱਗ ਪਾ, ਆਹ ਪਾਣੀ ਪਾ ਦੇਣਾ।
ਇਹ ਇੱਥੇ ਫਸੂਗਾ ਇਹ।
ਠੀਕ ਆ।
ਠੀਕ ਹੈ।
ਅੱਛਾ, ਮਾਸੀ ਉਧਰ ਹਨੇਰੇ ਚ ਕੀ ਕਰ ਰਹੀ ਆ?
ਚਲੋ।
ਹਨੇਰਾ ਮੈਨੂੰ ਦਿਖ ਰਿਹਾ, ਦੇਖੋ ਫੋਨ 'ਚ ਜਮਾ ਹਨੇਰਾ ਨਹੀਂ ਹੈਗਾ। ਕੀ ਕਰ ਰਹੇ ਹੋ ਇੱਥੇ?
ਮੈਂ ਤਾਂ ਮਿਰਚਾਂ ਢੱਕਦੀ।
ਮਿਰਚ। ਹਾਂ, ਮੀਂਹ ਮੂੰਹ ਦਾ ਵੀ ਕੋਈ ਭਰੋਸਾ ਨਹੀਂ ਹਨਾ, ਜਿਹੜੇ ਹਿਸਾਬ ਨਾਲ ਐਤਕੀ ਮੀਂਹ ਪੈ ਰਹੇ ਆ।
ਉਹ ਗਿੱਲੀਆਂ ਜਿਹੀਆਂ ਹੋ ਜਾਂਦੀਆਂ ਨੇ, ਗਿੱਲੀਆਂ ਜਿਹੀਆਂ ਹੋ ਜਾਂਦੀਆਂ ਨੇ।
ਹੂੰ, ਸਾਰੇ ਆਪਦੇ ਆਪਦੇ ਕੰਮ ਲੱਗੇ ਹੋਏ ਆ। ਲੇਡੀਜ਼ ਦਾ ਕੰਮ ਮੁੱਕ ਗਿਆ ਤੇ ਜੈਂਟਸ ਦਾ ਉੱਧਰ ਸ਼ੁਰੂ ਹੋ ਗਿਆ।
ਨਾ ਕੰਮ ਸ਼ੁਰੂ ਕਦ ਖਤਮ।
ਮਾਸੜ ਦਾ ਮਾਸੜ ਮੈਂ ਉਹ ਗਈ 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 ਸਾਰੀ।
ਉਹ ਪਰੇ ਹੋ ਜਾ, ਪਰੇ ਹੋ ਜਾ ਤੇਰੇ ਕੋਲ।
ਹਾਂ, ਕਿਤੇ ਮੇਰੇ ਪਰ ਗਿਰ ਜੇ ਪਹਾੜ ਦਾ।
ਚੱਲ ਚੱਲ।
ਤੇ ਰਾਤ ਨੂੰ ਤੂੜੀ ਵਿੱਚ ਕੱਖ ਹੈ।
ਇਹ ਆ ਸਾਡੀ ਭੈਂਸ, ਇਹ ਆ ਸਾਡੀ ਮੈਸ।
ਇਹ ਹੈ ਮਾਸੜ ਉਹਨਾਂ ਦੀ ਭੈਂਸ।
ਇਕਲੌਤੀ ਮੈਸ ਜਿਹੜੀ ਚਮਲਾਈ ਹੋਈ ਆ ਜਾਵੇ ਜਿਵੇਂ ਨਿਆਣਿਆਂ ਨੂੰ ਹੈਂ, ਇਕਲੌ ਫਿਰ ਇਕਲੌਤੇ ਜਵਾਕਾਂ ਨੂੰ ਨੇ ਇਕਲੌਤੀ ਮੈਸ ਹੈ ਜਿਆਦੇ ਚਮਲਾਈ ਹੋਈ ਆ।
ਇਕਲੌਤੀ ਮੈਂ ਇਸ ਹੋਰ ਹੁਣ ਦੋ ਲੌਤੀ ਹੋਣ ਵਾਲੀਆਂ ਨੇ ਬਸ।
ਅੱਛਾ, ਇੱਕ ਹੋਰ ਲਾਉਂਗੇ?
ਨਾ।
ਹਾਂ, ਮਾਸੀ ਤਾਂ ਕਹਿੰਦੀ ਐਸੇ ਦੀ ਦੱਦ ਵੱਢਣੀ ਆ।
ਇਹੀ ਇਹੀ ਸੁਣਨ ਵਾਲੀ ਆ।
ਅੱਛਾ, ਮਾਸੀ ਤਾਂ ਕਹਿੰਦੀ ਇਹਦੀ ਦੱਦ ਵੱਢਣੀ ਆ। ਹਾਂ ਹੈ ਮਾਸਟਰ ਜੀ, ਮਾਸੀ ਕਹਿੰਦੀ ਫਿਰ ਹਜੂਰ ਸਾਹਿਬ ਜਾਣਾ ਹੈ, ਇਹਨੂੰ ਵੇਚਣਾ।
ਹਾਂ, ਉਹ ਬਾਈ ਪਤਾ ਕੀ ਗੱਲ ਆ, ਮੈਂ ਮੈਂ ਚੋਣ ਦਾ ਪੰਗਾ ਨਹੀਂ ਲਿਆ, ਨਹੀਂ ਬਹੁਤ ਬੰਦਾ ਬੰਨਿਆ ਜਾਂਦਾ।
ਹਾਂ, ਵਧੀਆ।
ਹੋਰ ਉਹ ਤਾਂ ਇਹਦੀ ਮਾਸੀ ਉਹ ਚੋਂਦੀ ਹੁੰਦੀ ਆ।
ਬਸ ਤਾਂ ਹੀ ਕਹਿੰਦੀ ਆ ਵੇਚਣੀ ਆ।
ਉਹ ਮੈਂ ਆਪਣੇ ਕਾਕੂ ਕੋ ਪਾ ਕੇ ਆਪਣਾ ਸਾਨ ਆਪਣਾ ਕੰਮ ਖਤਮ।
ਚੱਲ ਤਾਂ ਹੀ ਫਿਰ ਮਾਸੀ ਕਹਿੰਦੀ ਆ ਮੈਂ ਵੇਚਣੀ ਆ, ਵੀ ਮੈਂ ਵਿਹਲੀ ਹੋ ਜਾਊਂਗੀ, ਇਹਦੀ ਦੱਦ ਵੱਢਣੀ ਆ।
ਉਹ ਫਿਰ ਉਹਦਾ ਸਿਰ ਦੁਖਣ ਲੱਗਦਾ, ਕਿਤੇ ਚੋਈ ਨਹੀਂ ਜਾਂਦੀ, ਔਖਾ ਮੈਨੂੰ ਹੁੰਦਾ ਵੀ ਕੀ ਤੋਂ ਚਵਾਈਏ।
ਹਾਂ, ਕੀ ਤਾਂ ਚੁਆਈ ਹੈ, ਸਹੀ ਗੱਲ ਆ।
ਭਰਜਾਈਆਂ ਤੈਨੂੰ ਪਤਾ ਹੀ ਆ ਫਿਰ।
ਸਹੀ ਗੱਲ ਆ।
ਲਈ ਜਾਂਦੀ ਆ ਇਹ।
ਆਲੂ ਮਸਾਲਾ ਆ ਦੇਖੋ, ਆਲੂ ਵਾਲਾ ਮਸਾਲਾ ਪਾ ਕੇ ਲਈ ਆ ਕਿਉਂਕਿ ਕਚੌ ਬਹੁਤ ਤੇਲ ਜ਼ਿਆਦੇ ਤਾਂ ਮੇਰੇ ਤੋਂ ਨਿਕਲਿਆ ਨਹੀਂ ਹੈਗਾ।
ਦਿਖਾਈ। ਕਚੌਰੀਆਂ 'ਚ ਘੱਟ ਤੀ। ਨਾ ਤੂੰ ਫਿਰ ਆਲੂ ਰੱਖ ਲੈਣਾ ਤੀ ਕੁੱਬਲਿਆ ਹੋਇਆ।
ਹੁਣ ਮੈਂ ਹੁਣ ਮੈਂ ਕੋਲਡ ਡਰਿੰਕ ਨਾ, ਮੈਂ ਮਸਾਲਾ ਖਾ ਲੈਣਾ ਦਹੀਂ ਮਿਕਸ ਕਰਕੇ, ਸੌਸ ਮਿਕਸ ਕਰਕੇ ਖਾ ਲੈਣਾ।
ਅੱਛਾ। ਲਓ ਜੀ, ਹਨੇਰਾ ਹੋ ਗਿਆ ਸੋਹਣਾ,
ਹੈ
ਵਧੀਆ ਹਨੇਰਾ ਹੋ ਗਿਆ। ਵੈਸੇ ਮੋਬਾਈਲ 'ਚ ਨਹੀਂ ਦੱਸਦਾ। ਖਾ ਲਿਆ ਉਹ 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 ਖਾ ਲਿਆ ਜੀਰਾ।
ਜੀਰਾ
ਹਾਂ, ਤੇਲਾ
ਤੇਲਾ, ਹਾਂ ਤੇਲ ਖਾ ਲਿਆ।
ਤੇ
ਮਾਸੀ ਨੇ ਰੋਟੀ ਖਾਣੀ ਆ ਬਣਾ ਕੇ ਥੱਕ ਗਈ ਹੋਣੀ,
ਲਓ ਬਈ। ਨਾ ਬਣਾ ਕੇ ਨਹੀਂ, ਤੇਲ ਨਾਲੇ ਭਰ ਜਾਂਦਾ ਮਨ ਜਾ, ਸਿਰ ਦੁਖਣ ਲੱਗ ਗਿਆ ਹੈ।
ਬਣਾ ਕੇ ਥੱਕ ਗਈ, ਬਣਾ ਕੇ ਥੱਕ ਗਈ।
ਬਾਲਟੀ ਨਾ ਮੈਂ ਉਰੇ ਚੱਕ ਲਿਆਉਂਗੀ। ਮੈਂ ਉਹ ਚੱਕਤੀ ਬਾਲਟੀ ਜਿਸ 'ਚ ਕਚੋਰੀਆਂ ਤੇ ਉਹਨੇ ਉਰੇ ਚੱਕ ਲਿਆਉਂਗੀ, ਜਿਸ ਤੇ ਖਰਾਬ ਨਾ ਹੋ ਜਾਣ ਗੁਲਗੁਲੇ ਗਰਮੈਸ਼ ਕਰਕੇ ਉਰੇ ਰੱਖ ਲਾਂਗੇ।
ਹਾਂ, ਹਜੇ ਗਰਮੀ ਆ,
ਪਹਿਲਾਂ ਤੂੰ ਖਾ ਲਾ, ਬਾਅਦ ਚ ਦੇਖਾਂਗੇ।
ਗਰਮੀ ਆ ਹਜੇ।
ਆ ਨਾ ਲਾਓ, ਇਹਦੇ ਨਵੇਂ ਐਪੀਸੋਡ ਲਾਓ ਜੇ ਲਾਣੇ ਨੇ। ਕਿਉਂ, ਕੌਣ ਦੇਖ ਰਿਹਾ ਇਹ?
ਇਹ ਦੇਖ ਰਹੇ ਆ ਦੋਹੇ।
ਨਬੂ ਕਾਰਟੂਨ ਲਾ।
ਇਹ ਵੀ ਸਾਰਿਆਂ ਨੂੰ ਬਿਠਾਊਗਾ।
ਮੈਨੂੰ ਕੋਲੀ ਦੇ ਵਿੱਚ ਦੇ।
ਲੈ ਲਓ, ਲੈ ਲਓ ਮਾਸੀ, ਲੈ ਨਵਰੂਪ।
ਨਹੀਂ, ਲੈ ਲਾ।
ਲਓ ਜੀ, ਹੁਣ ਆ ਗਿਆ ਸਾਡਾ ਕੋਲਡ।
ਪਹਿਲਾਂ ਪਹਿਲਾਂ ਦੀ ਤੱਤਾ ਹੋਣਾ ਠੰਡਾ।
ਮਾਸੀ ਹੁਣ ਅੰਦਰ ਆ ਕੇ ਕਚੌਰੀ ਖਾਣ ਲੱਗੀ ਆ। ਨੀਤੂ ਨੇ ਖਾ ਲਈ। ਨੀਤੂ
ਹੂੰ।
ਮੈਂ ਨਹੀਂ।
ਕਹਿੰਦੀ ਨੀਤੂ ਦੇ ਵੀ ਨਹੀਂ ਮੇਰੇ ਵਾਂਗੂ ਪਚੀ, ਮਾਸੀ ਦੇ ਵੀ ਨਹੀਂ ਪਚੀ।
ਇੱਕੇ ਖਾਧੀ ਜਾਂਦੀ ਆ ਕਿਉਂਕਿ ਉਹ ਤੇਲ ਚੜ ਜਾਂਦਾ ਨਾ, ਫਿਰ ਖਾਧੀ ਨਹੀਂ ਜਾਂਦੀ
ਇੱਕੇ
ਹੂੰ।
ਹੈਗੀ।
ਮਾਸੀ ਨੇ ਕਿਉਂ ਨਹੀਂ ਲਿਆ?
ਨਾ।
ਇਹ ਇਹ ਮੇਰੇ ਮਾਸੀ ਦੀ ਵੱਡੀ ਜਠਾਣੀ ਆ ਹਨਾ ਮਾਸੀ, ਜਿਹੜੀ ਪਹਿਲਾਂ ਹਾਂ ਛੋਟੀ ਵਿਚਾਰਲੀ ਤੋਂ।
ਵੱਡੀ ਨਹੀਂ, ਵਿਚਾਰਲੀ ਤੋਂ ਥੱਲੇ ਛੋਟੀ।
ਅੱਛਾ, ਜਿਹੜੀ ਵਿਚਾਰਲੀ ਆ ਉਹ ਤੋਂ ਛੋਟੀ ਆ
ਦੋ ਤਾਂ ਛੋਟੀਆਂ।
ਆਹ ਛੋਟੀ ਜਠਾਣੀ ਹੋਈ।
ਦੋ ਤੋਂ। ਮਾਸੀ ਉਹਨੇ ਤਿੰਨ ਚਾਰ ਦਰਾਣੀ ਜਠਾਣੀਆਂ ਜਿਹੜੇ ਬਾਹਰ ਗੁਲਗੁਲੇ ਕਚੌਰੀਆਂ ਲਾ ਰਹੇ ਸੀ, ਫਿਰ ਬਾਅਦ ਚ ਉਹ ਪੁੱਛ ਉਹ, ਅਹ, ਪੁੱਛਣਗੇ ਵੀ ਕੌਣ ਆ। ਉਹ ਹੈਗੇ ਆ ਮਾਸੀ ਦੀ ਜਠਾਣੀ ਦੀ ਨੂੰਹ।
ਹੂੰ।
ਕਿਉਂਕਿ ਜਦ ਵੀ ਮਾਸੀ ਉਹਨੇ ਲੰਗਰ ਪਾਣੀ ਦਾ ਕੋਈ ਵੀ ਕੰਮ ਕਰਦੇ ਆ, ਇਕੱਠੇ ਕਰਦੇ ਆ ਸਾਰਾ।
ਹਾਂ।
ਸਾਰਾ ਇਕੱਠੇ ਕਰਦੇ ਆ ਇਹ ਦਰਾਣੀ ਹਨਾ।
ਹੂੰ, ਫਿਰ ਉਧਰ ਹਾਂ, ਉਹ ਦੋਨੇ ਘਰ ਆ ਜਾਂਦੇ ਨੇ।
ਹਾਂ, ਹੁਣ ਤਿਉਹਾਰ ਤਿਉਹਾਰ ਜਿੰਨੀ ਵੀ ਮਠਿਆਈਆਂ ਬਣੂਗੀਆਂ, ਮਾਸੀ ਉਹਨਾਂ ਦੇ ਵਲੌਗ 'ਚ ਦੇਖਿਓ, ਇਕੱਠੇ ਬਣੂਗੀਆਂ, ਸਾਰਿਆਂ ਨੇ ਇਕੱਠੇ ਖਾਣੇ।
ਹੂੰ। ਲੱਡੂ ਬਣਾ ਲੈਂਦੇ ਹੁੰਦੇ ਘਰੇ।
ਆ ਲੱਡੂ ਦੀ ਤਾਂ ਹੁਣ ਗੱਲਾਂ ਕਰ ਰਹੇ ਤੇ ਮੈਂ ਮਾਸੀ ਨੂੰ ਕਿਹਾ, ਮੈਂ ਕਿਹਾ ਕੱਲ ਨੂੰ ਬਣਾ ਲਓ ਬੇਸਣ ਦੇ।
ਲੱਡੂ ਤਾਂ ਸਾਡੇ ਬਹੁਤ ਦੂਰ ਦੂਰ ਤੱਕ ਚਲੇ ਜਾਂਦੇ ਨੇ।
ਵਿਆਹ ਦੀ ਵੀ ਗੱਲ ਕਰ ਰਹੇ ਤੇ ਪਤਾ ਨਹੀਂ ਕਿਹਦਾ ਵਿਆਹ ਤਾਂ, ਮਾਸੀ ਨੂੰ ਪੁੱਛੋ। ਭਾਬੀ ਹਾਂ, ਕਹਿੰਦੀ ਮੈਂ ਅਹ,
ਆਪੇ ਬਣਾਏ ਤੇ।
ਇਹਦਾ
ਕਹਿੰਦੀ ਵਿਆਹ ਸੀਗਾ, ਲੱਡੂ ਅਸੀਂ ਘਰ ਤੇ ਬਣਾ ਕੇ ਦਏ ਆ ਭਤੀਜੇ ਦੇ ਵਿਆਹ ਨੂੰ।
ਭਤੀਜੇ ਦਾ।
ਮਾਸੀ ਉਹਨਾਂ ਦੇ ਤਾਂ ਵੀ ਵੱਡੀ ਕੜਾਹੀ ਚੜਦੀ ਆ।
ਆ ਵੀਰ ਦਾ ਆਉਂਦਾ ਨੀ ਹੁੰਦਾ ਲੀਲੂ।
ਹੂੰ।
ਫੋਟੋ ਖਿੱਚ ਦੇ ਸਾਹਮਣੇ। ਕੱਲ ਨੂੰ ਪਾ
ਚਾਲੀ ਤੋਂ ਵੀ ਵੱਧ।
ਲੋ ਜੀ, ਹੁਣ ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ।
ਫਿਰ ਮੈਂ ਕੱਲ੍ਹ ਨੂੰ ਪਾ ਲੂੰ, ਕਿਉਂਕਿ ਅੱਜ ਸਵੇਰੇ ਵੀ ਕਾਫੀ ਵਲੌਗ ਬੜਾ ਹੋ ਗਿਆ।
ਮੇਰੇ ਕਲਿੱਪ 'ਚ ਪਤਾ ਨਹੀਂ ਆਵਾਜ਼ ਬੰਦ ਹੋ ਗਈ, ਤਾਂ ਕਰਕੇ ਮੈਨੂੰ ਵਾਪ ਦੁਬਾਰਾ ਤੋਂ ਰਿਕਾਰਡਿੰਗ ਕਰਨੀ ਪਈ।
ਹਾਂ, ਮੈਂ ਉਹ ਕੱਪੜੇ ਵਾਲਾ ਤੇ ਉਹ ਦੂਜਾ ਵਲੌਗ ਉਹ ਕਾਫੀ ਬੜਾ ਬਣਾਤਾ ਸੀਗਾ। ਫਿਰ ਮੈਂ ਉਹ ਪਾ ਰਹੀ ਹਾਂ ਬਸ, ਉਹ ਮੇਰਾ ਵਧੀਆ ਟਾਈਮ ਦਾ ਹੋ ਰਿਹਾ।
ਸੋ ਮੈਂ ਉਮੀਦ ਰੱਖਦੀ ਹਾਂ ਵੀ ਤੁਹਾਨੂੰ ਸਾਰੇ ਜਣਿਆਂ ਨੂੰ ਸਾਡੀ ਵਲੌਗ ਵਧੀਆ ਲੱਗਿਆ ਹੋਵੇ।
ਮੂਹਰੇ ਇਹਦਾ ਲਾਤੀ ਕੋਈ।
ਬਾਕੀ ਲਾਈਕ ਤੇ ਕਮੈਂਟ ਕਰਨਾ ਨਾ।
ਹਾਂਜੀ ਹਾਂ।